ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਮਹੱਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੈ ਸੁਚੇਤ। ਛੁਟੇ ਤਿਲ ਬੁਆੜ ਜਿਉ, ਸੁਣੈ ਅੰਦਰ ਖੇਤ। ਖੇਤੈ ਅੰਦਰ ਛੁਟਿਆ, ਕਹੋ ਨਾਨਕ ਸੋ ਨਾਹ। ਫਲੀਐ ਫੁਲੀਐ ਬਪੁੜੇ, ਭੀ ਤਨ ਵਿੱਚ ਸੁਆਹ। ਖੇਤੈ ਅੰਦਰ ਛੁਟਿਆ, ਕਹੋ ਨਾਨਕ ਸੋ ਨਾਹ। ਫਲੀਐ ਫੁਲੀਐ ਬਪੁੜੇ, ਭੀ ਤਨ ਵਿੱਚ ਸੁਆਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ, ਰਹਿਮਤ, ਦਇਆ ਹੋਈ। ਆਪ ਸਮੂਹ ਸੰਗਤ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਕੇ, ਲਾਹੇ ਪ੍ਰਾਪਤ ਕਰਕੇ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸੋ ਸਤਿਗੁਰੂ ਸਾਹਿਬ ਜੀਆਂ ਨੇ ਸੁਭਾਗ ਸਮਾਂ ਬਖਸ਼ਿਆ। ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਪਿਛਲੇ ਦਿਨਾਂ ਤੋਂ ਆਰੰਭ ਹੋਈ ਹੈ। ਸੋ ਅੱਜ ਹੁਣ ਪਹਿਲੀ ਪੌੜੀ ਦੇ ਨਾਲ ਜਿਹੜੇ ਤੀਸਰਾ ਸ਼ਲੋਕ ਆਇਆ ਹੈ, ਉਸ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਪਿਛਲੇ ਸ਼ਲੋਕਾਂ ਦੇ ਅੰਦਰ ਸਤਿਗੁਰੂ ਸਾਹਿਬ ਜੀਆਂ ਨੇ ਅਕਾਲ ਪੁਰਖ ਵਾਹਿਗੁਰੂ ਗੁਰੂ ਜਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰੂਪ ਗੁਰੂ ਦੇ ਨਾਲ ਜੁੜਨ ਦੀ ਗੱਲ ਕੀਤੀ ਹੈ।
ਤੇ ਪਿਛਲੇ ਸ਼ਲੋਕਾਂ ਦੇ ਅੰਦਰ, ਕਿਉਂਕਿ ਇਹ ਜਿਹੜੀ ਵਾਰਤਾ ਏ ਸਾਰੀ ਸ਼ੇਖ ਬ੍ਰਹਮ ਦੇ ਨਾਲ ਹੋਈ ਹੈ, ਸ਼ੇਖ ਬ੍ਰਹਮ ਨੂੰ ਸਮਝਾਉਣ ਦਾ ਯਤਨ ਕਰ ਰਹੇ ਹਨ ਸਤਿਗੁਰੂ ਸਾਹਿਬ ਜੀ। ਤੇ ਗੁਰੂ ਸਾਹਿਬ ਜੀਆਂ ਨੇ ਪਿਛਲੇ ਸ਼ਲੋਕਾਂ ਦੇ ਅੰਦਰ ਦੱਸਿਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਜਿਹੜਾ ਗੁਰੂ ਸਰੂਪ ਹੈ, ਕਿਉਂਕਿ ਵੇਖੋ ਇਸ ਸੰਸਾਰ ਤੇ ਜਿਤਨੇ ਵੀ ਲੋਕ ਆਏ, ਉਹਨਾਂ ਨੂੰ ਵਿੱਦਿਆ ਧਾਰਨ ਕਰਨ ਦੇ ਲਈ, ਵਿੱਦਿਆ ਪ੍ਰਾਪਤ ਕਰਨ ਦੇ ਲਈ ਗੁਰੂ ਧਾਰਨ ਕਰਨ ਦੀ ਲੋੜ ਪਈ। ਸੋ ਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਸੰਸਾਰ ਤੇ ਆਏ, ਕਲਯੁਗੀ ਜੀਵਾਂ ਦਾ ਉਧਾਰ ਕਰਨ ਦੇ ਲਈ ਇਸ ਸੰਸਾਰ ਤੇ ਆਏ। ਉਹਨਾਂ ਨੇ ਇਸ ਸੰਸਾਰ ਤੇ ਆਣ ਕੇ ਕੋਈ ਗੁਰੂ ਨਹੀਂ ਧਾਰਿਆ। ਉਹਨਾਂ ਦਾ ਗੁਰੂ ਕੇਵਲ ਇੱਕ ਅਕਾਲ ਪੁਰਖ ਸੀ। ਜਿਸ ਪ੍ਰਕਾਰ ਸ਼੍ਰੀ ਰਾਮਚੰਦਰ ਜੀ ਆਏ ਜਾਂ ਕ੍ਰਿਸ਼ਨ ਜੀ ਆਏ, ਉਹਨਾਂ ਨੇ ਵੀ ਵਿੱਦਿਆ ਪੜ੍ਹੀ। ਵਿਸ਼ਵਾਮਿੱਤਰ ਅਤੇ ਹੋਰ ਇਹਨਾਂ ਦੇ ਜਿਹੜੇ ਗੁਰੂ ਨੇ, ਉਹਨਾਂ ਨੇ ਇਹਨਾਂ ਨੂੰ ਵਿੱਦਿਆ ਪੜ੍ਹਾਈ ਤੇ ਸੋ ਇਸ ਪ੍ਰਕਾਰ ਉਹ ਵਿੱਦਿਆ ਵਿੱਚ ਨਿਪੁੰਨ ਹੋਏ। ਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਸੰਸਾਰ ਤੇ ਆਏ, ਉਹਨਾਂ ਨੂੰ ਗੁਰੂ ਧਾਰਨ ਦੀ ਨਹੀਂ ਲੋੜ ਸੀ, ਕਿਉਂਕਿ ਇਹ ਸ਼੍ਰੀ ਕ੍ਰਿਸ਼ਨ ਜੀ, ਰਾਮ ਜੀ ਕੋਈ 16 ਕਲਾ ਅਵਤਾਰ, ਕੋਈ 14 ਕਲਾ ਅਵਤਾਰ ਸੀ। ਪਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪੂਰਨ ਅਵਤਾਰ, ਸਰਬ ਕਲਾ ਸਮਰੱਥ ਸੀ। ਸਾਰੀਆਂ ਹੀ ਕਲਾਵਾਂ ਦੇ ਵਿੱਚ ਸਮਰੱਥ ਅਕਾਲ ਪੁਰਖ ਵਾਹਿਗੁਰੂ ਸਰੂਪ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਸੰਸਾਰ ਤੇ ਆਏ। ਉਹਨਾਂ ਨੂੰ ਫਿਰ ਗੁਰੂ ਧਾਰਨ ਦੀ ਲੋੜ ਨਹੀਂ ਸੀ, ਕਿਉਂਕਿ ਉਹਨਾਂ ਦਾ ਗੁਰੂ ਕੇਵਲ ਇੱਕ ਸੀ, ਨਿਰਗੁਣ ਸਰੂਪ ਅਕਾਲ ਪੁਰਖ ਪਰਮਾਤਮਾ, ਉਹੀ ਉਹਨਾਂ ਦਾ ਗੁਰੂ ਸੀ। ਤੇ ਇਸ ਕਰਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਕਿ ਅਸੀਂ ਆਪਣੇ ਗੁਰੂ ਅਕਾਲ ਪੁਰਖ ਵਾਹਿਗੁਰੂ ਸਰੂਪ ਪਰਮਾਤਮਾ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਜਿਸ ਨੇ ਸਾਨੂੰ ਮਾਨਸ ਬੁੱਧੀ ਤੋਂ, ਮਨੁੱਖਾ ਬੁੱਧੀ ਤੋਂ ਦੇਵਤਿਆਂ ਵਾਲੀ ਬੁੱਧੀ ਬਖਸ਼ੀ ਹੈ। ਦੇਵਤਿਆਂ ਵਾਲੀ ਭਾਵ ਉੱਚੀ ਸੁੱਚੀ ਜਿਹੜੀ ਬੁੱਧੀ ਬਖਸ਼ ਦਿੱਤੀ, ਤੇ ਇਹ ਬੁੱਧੀ ਬਖਸ਼ਣ ਦੇ ਵਿੱਚ ਰੰਚਕ ਮਾਤਰ ਦਾ ਵੀ ਜਿਹੜਾ ਸਮਾਂ, ਨਿਮਖ ਮਾਤਰ ਦਾ ਸਮਾਂ ਨਹੀਂ ਲਾਇਆ ਏ। ਫਿਰ ਦੂਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀਆਂ ਦਾ ਸ਼ਲੋਕ ਆਉਂਦਾ ਏ। ਉਹ ਗੁਰੂ ਅੰਗਦ ਸਾਹਿਬ ਜੀ ਇਹੀ ਸ਼ਲੋਕ ਨੂੰ ਖੋਲ੍ਹਦੇ ਹਨ ਕਿ ਜੇਕਰ 100 ਚੰਦਰਮੇ ਰੋਜ਼ ਚੜ੍ਹ ਜਾਣ, ਹਜ਼ਾਰਾਂ ਸੂਰਜ ਜਿਹੜੇ ਨੇ ਚੜ੍ਹ ਜਾਣ, ਜੇ ਇੰਨਾ ਚਾਨਣ ਸੰਸਾਰ ਤੇ ਹੋ ਜਾਵੇ ਤੇ ਇਸ ਸੰਸਾਰ ਤੇ ਇੰਨੇ ਚਾਨਣ ਦੇ ਬਾਵਜੂਦ ਜੇ ਮਨੁੱਖ ਨੇ ਗੁਰੂ ਨਹੀਂ ਧਾਰਨ ਕੀਤਾ, ਤੇ ਫਿਰ ਉਹਦੇ ਜੀਵਨ ਦੇ ਵਿੱਚ ਹਨੇਰਾ ਹੈ, ਉਹਦਾ ਜੀਵਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਨਹੀਂ ਹੈ। ਤੇ ਫਿਰ ਇਹਦੇ ਦੂਸਰੇ ਅਰਥ ਵੀ ਕੀਤੇ ਸੀ, ਜੇਕਰ ਇਹ ਚੰਦਰਮਾ ਰੂਪੀ ਜਿਹੜੇ ਸ਼ਾਸਤਰ ਨੇ, 100 ਵਾਰ ਸ਼ਾਸਤਰਾਂ ਨੂੰ ਪੜ੍ਹ ਲਈਏ, ਵੇਦ ਰੂਪੀ ਸੂਰਜ ਜਿਹੜਾ ਗਿਆਨ ਦੀਆਂ ਕਿਰਨਾਂ ਦੇਣ ਵਾਲੇ ਨੇ, ਇਹਨਾਂ ਨੂੰ ਹਜ਼ਾਰਾਂ ਵਾਰ ਜਿਹੜਾ ਪੜ੍ਹ ਲਈਏ, ਪਰ ਜੇਕਰ ਮਨੁੱਖ ਦੇ ਜੀਵਨ ਦੇ ਅੰਦਰ ਉਹਦੇ ਕੋਲ ਗੁਰੂ ਨਹੀਂ ਹੈ, ਉਹਨੇ ਗੁਰੂ ਨਹੀਂ ਧਾਰਨ ਕੀਤਾ, ਤੇ ਉਹਦੇ ਜੀਵਨ ਦੇ ਵਿੱਚ ਹਨੇਰਾ ਰਹੇਗਾ। ਸੋ ਹੁਣ ਅੱਗੇ ਸਤਿਗੁਰੂ ਸਾਹਿਬ ਜੀ ਬਿਆਨ ਕਰਨਗੇ ਕਿ ਜਿਹੜਾ ਗੁਰੂ ਹੈ, ਗੁਰੂ ਕਿਸ ਪ੍ਰਕਾਰ ਜਿਹੜਾ ਮਨੁੱਖ ਦੇ ਲਈ ਰੱਖਿਅਕ ਹੁੰਦਾ ਏ ਅਤੇ ਜਿਹੜੀ ਦੁਨਿਆਵੀ ਵਿੱਦਿਆ ਜਾਂ ਕਿਤਾਬਾਂ ਪੜ੍ਹਨੀਆਂ ਤੇ ਉਹਨਾਂ ਦਾ ਕੀ ਮਤਲਬ ਹੈ। ਆਓ ਹੁਣ ਇਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਇਹ ਪਾਵਨ ਸ਼ਲੋਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ 463 ਉੱਪਰ ਸੁਭਾਇਮਾਨ ਹੈ। ਨਾਨਕ ਗੁਰੂ ਨਾ ਚੇਤਨੀ। ਇਹ ਸਤਿਗੁਰੂ ਸਾਹਿਬ ਜੀ ਨਾਨਕ ਪਦ ਦੇ ਨਾਲ ਸੰਬੋਧਿਤ ਹੋ ਕੇ ਕਹਿੰਦੇ ਕਿ ਹੇ ਮਨੁੱਖ, ਜਿਹੜੇ ਇਸ ਸੰਸਾਰ ਤੇ ਆਣ ਕੇ ਜਿਹੜਾ ਗੁਰੂ, ਜਿਹੜਾ ਅਗਿਆਨ ਦੇ ਹਨੇਰੇ ਨੂੰ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ, ਉਸ ਨੂੰ ਚੇਤਦਾ ਨਹੀਂ ਹੈ। ਜਿਹੜਾ ਮਨੁੱਖ ਇਸ ਸੰਸਾਰ ਤੇ ਆਣ ਕੇ ਆਪਣੇ ਗੁਰੂ ਨੂੰ ਚੇਤਦਾ ਨਹੀਂ ਹੈ, ਮਨ ਆਪਣੇ ਸੁਚੇਤ। ਤੇ ਸ਼ੇਖ ਬ੍ਰਹਮ ਨੂੰ ਵੀ ਕਿਹਾ ਏ ਕਿ ਜਿਹੜਾ ਇਸ ਸੰਸਾਰ ਤੇ ਆਣ ਕੇ ਮਨੁੱਖ ਗੁਰੂ ਨੂੰ ਚੇਤਦਾ ਨਹੀਂ ਹੈ, ਗੁਰੂ ਨੂੰ ਯਾਦ ਨਹੀਂ ਕਰਦਾ, ਪਰ ਮਨ ਆਪਣੇ ਸੁਚੇਤ, ਆਪਣੇ ਮਨ ਨੂੰ ਬੜਾ ਸੁਚੇਤ ਕੀਤਾ ਹੋਇਆ ਏ। ਜਿਹੜੇ ਦੁਨਿਆਵੀ ਗ੍ਰੰਥ ਨੇ, ਦੁਨਿਆਵੀ ਵਿੱਦਿਆ ਇਹ ਬਹੁਤ ਪੜ੍ਹੀ ਹੋਈ ਹੈ। ਤੇ ਫਿਰ ਇਹ ਜਿਹੜੀ ਦੁਨਿਆਵੀ ਵਿੱਦਿਆ ਕਿਸ ਪ੍ਰਕਾਰ ਦੀ ਰਹਿ ਜਾਂਦੀ ਹੈ ਤੇ ਅਧਿਆਤਮ ਦੀ ਵਿੱਦਿਆ ਕਿਸ ਪ੍ਰਕਾਰ ਹੁੰਦੀ ਹੈ? ਛੁੱਟੇ ਤਿਲ ਬਵਾੜ ਜਿਉ, ਸੁੰਜੇ ਅੰਦਰ ਖੇਤ। ਜਦੋਂ ਕੋਈ ਕਿਸਾਨ ਤਿਲਾਂ ਦੀ ਖੇਤੀ ਕਰਦਾ ਏ, ਤਿਲ ਬੀਜਦਾ ਏ, ਤੇ ਉਹ ਤਿਲਾਂ ਦੇ ਵਿੱਚ ਕੁਝ ਤਿਲ ਐਸੇ ਹੁੰਦੇ ਹਨ ਜਿਹੜੇ ਸੁੰਜੇ, ਭਾਵ ਜਿਨ੍ਹਾਂ ਦੇ ਵਿੱਚ ਬੀਜ ਨਹੀਂ ਪੈਂਦਾ।
ਉਹਦੇ ਫਲ ਵੀ ਲੱਗਦਾ ਏ, ਪਰ ਉਹ ਫਲਾਂ ਦੇ ਵਿੱਚ ਜਿਹੜੇ ਦਾਣੇ ਨਹੀਂ ਹੁੰਦੇ। ਫਿਰ ਉਹ ਜਿਹੜੇ ਛੁੱਟੇ ਤਿਲ ਬੁਆੜ ਜਿਉਂ, ਉਹ ਜਿਹੜੇ ਤਿਲ ਨੇ ਉਹ ਫਿਰ ਖੇਤ ਦੇ ਵਿੱਚ ਉੱਦਾਂ ਹੀ ਰਹਿ ਜਾਂਦੇ ਨੇ, ਸੁੰਜੇ ਅੰਦਰ ਖੇਤ, ਉਹ ਸੁੰਨੇ ਖੇਤ ਦੇ ਵਿੱਚ ਰਹਿ ਜਾਂਦੇ ਨੇ ਕਿ ਉਹਨਾਂ ਨੂੰ ਫਿਰ ਕਿਸਾਨ ਵੱਢਦੇ ਨਹੀਂ ਹਨ। ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸਉ ਨਾਹ। ਤੇ ਉਹ ਫਿਰ ਜਦੋਂ ਜਿਨ੍ਹਾਂ ਦੇ ਅੰਦਰ ਕੋਈ ਫਲ ਨਹੀਂ ਪਿਆ, ਉਹ ਫਿਰ ਖੇਤ ਦੇ ਵਿੱਚ ਹੀ ਰਹਿ ਗਏ। ਕਹੋ ਨਾਨਕ ਸਉ ਨਾਹ, ਭਾਵ ਸੌ ਕਹਿੰਦੇ ਨੇ ਖਸਮ ਨੂੰ, ਉਹਨਾਂ ਦਾ ਕੋਈ ਮਾਲਕ ਨਹੀਂ ਹੈ ਇਸ ਸੰਸਾਰ ਤੇ। ਉਹ ਜਿਹੜੇ ਤਿਲ ਨੇ ਜਿਨ੍ਹਾਂ ਦੇ ਅੰਦਰ ਬੀਜ ਨਹੀਂ ਪਿਆ ਜਾਂ ਜਿਨ੍ਹਾਂ ਦੇ ਅੰਦਰ ਦਾਣੇ ਨਹੀਂ ਆਏ, ਉਹਨਾਂ ਦਾ ਕੋਈ ਮਾਲਕ ਨਹੀਂ ਹੈ। ਫਲੀਐ ਫੁਲੀਐ ਬਪੁੜੇ ਭੀ ਤਨ ਵਿੱਚ ਸੁਆਹ। ਤੇ ਉਹਨਾਂ ਦੇ ਵਿੱਚ ਫਲ ਵੀ ਪੈ ਜਾਂਦਾ ਏ, ਭਾਵ ਉਹਨਾਂ ਨੂੰ ਫੁੱਲ ਲੱਗਦਾ ਏ ਤੇ ਫਲ ਦੀ ਜਿਹੜੀ ਹੈ ਡੋਡਾ ਤਿਆਰ ਹੋ ਜਾਂਦਾ ਏ, ਪਰ ਉਹਦੇ ਵਿੱਚ ਬੀਜ ਨਹੀਂ ਹੁੰਦੇ, ਉਹਦੇ ਵਿੱਚ ਦਾਣੇ ਨਹੀਂ ਹੁੰਦੇ। ਭੀ ਤਨ ਵਿੱਚ ਸਵਾਹ, ਉਹਨਾਂ ਦੇ ਵਿੱਚ ਸਵਾਹ ਏ। ਇਸੇ ਪ੍ਰਕਾਰ ਮਨੁੱਖ ਦਾ ਜੀਵਨ ਹੈ, ਜਿਸ ਦੇ ਜੀਵਨ ਦੇ ਵਿੱਚ ਗੁਰੂ ਦਾ ਗਿਆਨ ਨਹੀਂ ਹੈ, ਅਧਿਆਤਮ ਦਾ ਗਿਆਨ ਨਹੀਂ ਹੈ, ਉਹਦਾ ਵੀ ਜੀਵਨ ਤਿਲ ਵਾਂਗ ਹੈ, ਜਿਸ ਤਿਲ ਦੇ ਵਿੱਚ ਦਾਣੇ ਨਹੀਂ ਨੇ। ਤੇ ਫਿਰ ਜਿਸ ਤਿਲ ਦੇ ਵਿੱਚ ਦਾਣੇ ਨਾ ਹੋਏ, ਉਹਨਾਂ ਦਾ ਮਾਲਕ ਕੌਣ ਬਣੇਗਾ? ਫਿਰ ਉਹਦਾ ਕੋਈ ਮਾਲਕ ਵੀ ਨਹੀਂ ਹੈ ਜਿਸ ਤਿਲ ਦੇ ਵਿੱਚ, ਉਹ ਖੇਤ ਦੇ ਅੰਦਰ ਸੁੰਜੇ ਹੀ ਰਹਿ ਜਾਂਦੇ ਨੇ। ਉਹਨਾਂ ਨੂੰ ਫਿਰ ਜਿਹੜਾ ਕਿਸਾਨ ਹੈ ਉਹ ਵੱਢਦਾ ਨਹੀਂ ਹੈ। ਇਸੇ ਪ੍ਰਕਾਰ ਜਿਹੜਾ ਮਨੁੱਖ ਨੂੰ ਗੁਰੂ ਦੀ ਲੋੜ ਹੈ, ਭਾਵੇਂ ਦੁਨਿਆਵੀ ਵਿੱਦਿਆ ਬਹੁਤ ਪ੍ਰਾਪਤ ਕਰ ਲਈ, ਪਰ ਦੁਨਿਆਵੀ ਵਿੱਦਿਆ ਤੋਂ ਇਲਾਵਾ ਜਿਹੜਾ ਗੁਰੂ ਹੈ ਉਹ ਮਨੁੱਖ ਨੂੰ ਅਧਿਆਤਮ ਦਾ ਗਿਆਨ ਦੇਣ ਵਾਲਾ ਏ, ਤੇ ਅਧਿਆਤਮ ਦੇ ਗਿਆਨ ਦੇ ਨਾਲ ਹੀ ਇਹ ਤਿਲ ਰੂਪੀ ਸਰੀਰ ਦੇ ਵਿੱਚ, ਇਹ ਫਲੀਆਂ ਰੂਪੀ ਸਰੀਰ ਦੇ ਵਿੱਚ ਜਿਹੜੇ ਦਾਣੇ ਰੂਪੀ ਗਿਆਨ ਪਵੇਗਾ। ਸੋ ਇਸ ਕਰਕੇ ਜਿਨ੍ਹਾਂ ਦੇ ਅੰਦਰ ਗਿਆਨ ਨਹੀਂ ਹੈ, ਸਰੀਰ ਤੇ ਉਹਨਾਂ ਦਾ ਉਹੀ ਹੋਵੇਗਾ, ਪਰ ਅੰਦਰੋਂ ਖੋਖਲਾ ਹੋਵੇਗਾ। ਤੇ ਜਿਨ੍ਹਾਂ ਦੇ ਕੋਲ ਗਿਆਨ ਹੋਵੇਗਾ, ਉਹਨਾਂ ਦਾ ਸਰੀਰ ਭਰਿਆ ਹੋਵੇਗਾ। ਕਿਹੜੇ ਨਾਲ? ਸ਼ੁਭ ਗੁਣਾਂ ਦੇ ਨਾਲ, ਦੈਵੀ ਸੰਪਦਾ ਦੇ ਨਾਲ। ਜਿਹੜੇ ਚੰਗੇ ਗੁਣ ਹੁੰਦੇ ਨੇ ਨਾ, ਇਹਨਾਂ ਗੁਣਾਂ ਦੇ ਨਾਲ ਉਹ ਮਨੁੱਖ ਦਾ ਜਿਹੜਾ ਏ ਸਰੀਰ ਭਰਿਆ ਹੋਵੇਗਾ। ਹੁਣ ਅੱਗੇ ਸਤਿਗੁਰੂ ਸਾਹਿਬ ਜੀ ਪੌੜੀ ਦੇ ਅੰਦਰ ਪਰਮਾਤਮਾ ਦੀ ਕੀਰਤੀ ਕਰਦੇ ਹੋਏ ਦੱਸਣਾ ਕਰਨਗੇ, ਕਿਉਂਕਿ ਸ਼ੇਖ ਬ੍ਰਹਮ ਨੇ ਇਹ ਸਵਾਲ ਕੀਤਾ ਸੀ ਕਿ ਇਹ ਜਿਹੜੀ ਸ੍ਰਿਸ਼ਟੀ ਹੈ, ਇਹ ਕਿਸਨੇ ਰਚੀ ਹੈ ਤੇ ਕਿੰਨੀਆਂ ਕੁ ਸ੍ਰਿਸ਼ਟੀਆਂ ਨੇ। ਫਿਰ ਅੱਗੇ ਹੁਣ ਸਤਿਗੁਰੂ ਸਾਹਿਬ ਜੀ ਦੱਸਣਗੇ। ਪੌੜੀ। ਆਪੀਨੈ ਆਪ ਸਾਜਿਓ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਇਹ ਜਿਹੜੀ ਸ੍ਰਿਸ਼ਟੀ ਹੈ ਉਸ ਨੂੰ ਸਾਜਣਾ ਕੀਤਾ ਹੈ। ਆਪ ਤੇ ਪ੍ਰਮਾਤਮਾ ਵੈਸੇ ਨਿਰੰਕਾਰ ਹੈ, ਉਹ ਕਿਸੇ ਵੀ ਭੇਦ ਦੇ ਵਿੱਚ ਨਹੀਂ ਆਉਂਦਾ, ਨਿਰਲੇਪ ਹੈ। ਪਰ ਉਹਦਾ ਦੂਸਰਾ ਰੂਪ ਜਿਹੜੀ ਮਾਇਆ ਏ, ਜਿਹੜੀ ਕੁਦਰਤ ਹੈ, ਕੁਦਰਤ ਜਿਹੜੀ ਵਰਤ ਕੇ ਇਹ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ। ਆਪੀਨੈ ਰਚਿਓ ਨਾਉ, ਤੇ ਆਪ ਹੀ ਇਹ ਸ੍ਰਿਸ਼ਟੀ ਦਾ ਜਿਹੜਾ ਨਾਂ ਰੱਖ ਦਿੱਤਾ। ਕਿਉਂਕਿ ਜਪਜੀ ਸਾਹਿਬ ਜੀਆਂ ਦੀ ਬਾਣੀ ਦੇ ਅੰਦਰ ਬਚਨ ਆਉਂਦਾ ਹੈ, ਕੀਤਾ ਪਸਾਉ ਏਕੋ ਕਵਾਉ। ਕਵਾਉ ਕਹਿੰਦੇ ਨੇ ਬਚਨ ਨੂੰ, ਕਿ ਪਰਮਾਤਮਾ ਨੇ ਇੱਕੋ ਬਚਨ ਦੇ ਨਾਲ, ਇੱਕੋ ਹੁਕਮ ਦੇ ਨਾਲ ਸਾਰੀ ਜਿਹੜੀ ਸ੍ਰਿਸ਼ਟੀ ਹੈ ਪੈਦਾ ਕਰ ਦਿੱਤੀ ਹੈ। ਸੋ ਐਸਾ ਬੇਅੰਤ ਪਰਮਾਤਮਾ ਹੈ ਜਿਹਦੇ ਹੁਕਮ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ। ਤੇ ਇਹ ਜਿਹੜੀ ਸਾਰੀ ਸ੍ਰਿਸ਼ਟੀ ਪਰਮਾਤਮਾ ਨੇ ਆਪ ਸਾਜ ਕੇ ਇਹਦਾ ਨਾਮ ਵੀ ਆਪ ਰੱਖਿਆ ਹੈ। ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਤੇ ਫਿਰ ਦੂਸਰੇ ਰੂਪ ਦੇ ਵਿੱਚ, ਕੁਦਰਤ ਦੀ ਰੂਪ ਦੇ ਵਿੱਚ ਇਹ ਸ੍ਰਿਸ਼ਟੀ ਨੂੰ ਸਾਜਣਾ ਕੀਤਾ ਏ। ਕਰ ਆਸਣ ਡਿਠੋ ਚਾਉ, ਤੇ ਆਪ ਸਿੰਘਾਸਣ ਲਾ ਕੇ ਬੈਠਾ ਹੋਇਆ ਏ ਤੇ ਇਹ ਜਿਹੜੀ ਸਾਰੀ ਖੇਲ ਹੈ, ਇਹ ਜਿਹੜੀ ਸਾਰੀ ਖੇਡ ਹੈ ਉਹ ਆਪ ਵੇਖ ਰਿਹਾ ਏ। ਕਿਉਂਕਿ ਪਰਮਾਤਮਾ ਇਸ ਸੰਸਾਰ ਦੇ ਵਿੱਚ ਅਲੇਪ ਵੀ ਹੈ ਤੇ ਨਿਰਲੇਪ ਵੀ ਹੈ। ਤੇ ਨਿਰਲੇਪ ਹੋਣ ਤੇ ਫਿਰ ਜਿਹੜਾ ਪਰਮਾਤਮਾ ਇਹ ਸਾਰੀ ਜਿਹੜੀ ਖੇਡ ਹੈ, ਕਿਉਂਕਿ ਇਹ ਪਰਮਾਤਮਾ ਨੇ ਇੱਕ ਤਮਾਸ਼ਾ ਰਚਿਆ ਹੋਇਆ, ਇਹ ਸਵਾਂਗ ਹੈ, ਇਹ ਸਾਰੀ ਸ੍ਰਿਸ਼ਟੀ ਪਰਮਾਤਮਾ ਦਾ ਬਣਾਇਆ ਹੋਇਆ ਸਵਾਂਗ ਹੈ। ਉਹ ਪਰਮਾਤਮਾ ਫਿਰ ਆਪ ਜਿਹੜਾ ਇਹ ਸਾਰਾ ਕੁਝ ਵੇਖ ਰਿਹਾ ਹੈ। ਦਾਤਾ ਕਰਤਾ ਆਪ ਤੂੰ, ਤੇ ਦਾਤਾ ਭਾਵ ਜਿਹੜਾ ਦਾਤਾ ਹੈ, ਇਹ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਸ੍ਰਿਸ਼ਟੀ ਨੂੰ ਦਾਤਾਵਾਂ ਦੇਣ ਵਾਲਾ, ਜਿਹੜੇ ਸੰਸਾਰ ਦੇ ਲੋਕ ਨੇ ਉਹਨਾਂ ਨੂੰ ਦਾਤਾਂ ਦੇਣ ਵਾਲਾ ਜਿਹੜਾ ਪਰਮਾਤਮਾ ਹੈ। ਕਰਤਾ, ਕਰਤਾ ਤੋਂ ਭਾਵ ਇਹ ਸ੍ਰਿਸ਼ਟੀ ਬਣਾਉਣ ਵਾਲਾ, ਸਾਰਾ ਕੁਝ ਕਰਨ ਵਾਲਾ ਆਪ ਤੂੰ, ਉਹ ਪਰਮਾਤਮਾ ਆਪ ਹੈ। ਤੁਸ ਦੇਵਹਿ ਕਰਹਿ ਪਸਾਉ, ਉਹ ਪਰਮਾਤਮਾ ਆਪ ਹੀ ਜਿਹੜੇ ਦਾਤਾਂ ਦਿੰਦਾ ਹੈ ਤੇ ਆਪ ਹੀ ਜਿਹੜਾ ਇਹ ਸਾਰਾ ਪਸਾਰਾ ਕਰ ਰਿਹਾ ਹੈ। ਤੂੰ ਜਾਣੋਈ ਸਭ ਸੈ ਦੇ ਲੈਸਹਿ ਜਿੰਦ ਕਵਾਓ। ਉਹ ਪਰਮਾਤਮਾ ਸਾਰਿਆਂ ਨੂੰ ਹੀ ਜਾਨ ਦੇਣ ਵਾਲਾ ਹੈ, ਭਾਵ ਜਨਮ ਦੇਣ ਵਾਲਾ ਹੈ, ਤੇ ਆਪ ਹੀ ਇਹ ਸਰੀਰ ਰੂਪੀ ਕੱਪੜੇ ਦੇ ਵਿੱਚੋਂ ਆਪਣੇ ਸਵਾਸ ਬਾਹਰ ਕੱਢਣ ਵਾਲਾ ਹੈ। ਜਿੰਦ ਕਵਾਊ, ਜਿੰਦ ਨੂੰ ਬਾਹਰ ਕੱਢਣ ਵਾਲਾ ਵੀ ਪਰਮਾਤਮਾ ਆਪ ਹੈ। ਕਰ ਆਸਣ ਡਿਠੋ ਚਾਉ, ਤੇ ਫਿਰ ਉਹ ਪਰਮਾਤਮਾ ਆਸਣ ਲਾ ਕੇ ਬੈਠਾ ਹੋਇਆ ਏ, ਸਾਰਾ ਕੁਝ ਸਵਾਂਗ ਆਪ ਵਰਤਾ ਰਿਹਾ ਏ।
ਸਭ ਕੁਝ ਹੀ ਆਪ ਕਰ ਰਿਹਾ ਏ। ਸੋ ਸਤਿਗੁਰੂ ਸਾਹਿਬ ਜੀ ਇਹ ਪੌੜੀ ਦੇ ਅੰਦਰ ਇਹ ਦੱਸਦੇ ਹਨ ਕਿ ਇਹ ਸ੍ਰਿਸ਼ਟੀ ਦਾ ਮਾਲਕ, ਸ੍ਰਿਸ਼ਟੀ ਨੂੰ ਕਰਨ ਵਾਲਾ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਤੇ ਇਹ ਸਾਰਾ ਕੁਝ ਪ੍ਰਮਾਤਮਾ ਆਪ ਕਰ ਰਿਹਾ ਏ, ਇਹ ਹੋਰ ਨਹੀਂ ਕੋਈ ਕਰ ਰਿਹਾ। ਇਹ ਨਹੀਂ ਮੰਨਣਾ ਕਿ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਵਰਗੇ ਵੀ ਇਹ ਸਭ ਕੁਝ ਕਰ ਰਹੇ ਨੇ। ਨਹੀਂ, ਇਸ ਪ੍ਰਕਾਰ ਨਹੀਂ ਹੈ। ਉਹ ਪਰਮਾਤਮਾ ਨੇ ਆਪ ਹੀ ਇਹ ਸਾਰੀ ਸ੍ਰਿਸ਼ਟੀ ਨੂੰ ਰਚਿਆ ਹੋਇਆ ਏ, ਕਿਉਂਕਿ ਪਰਮਾਤਮਾ ਦੀ ਜਿਹੜੀ ਇਸਤਰੀ ਹੈ, ਪਰਮਾਤਮਾ ਦੀ ਜਿਹੜੀ ਪਤਨੀ ਹੈ, ਉਸ ਨੂੰ ਮਾਇਆ ਕਿਹਾ ਗਿਆ ਹੈ। ਤੇ ਜਗਤ ਦੇ ਅੰਦਰ ਮਾਇਆ ਵਿਆਪ ਰਹੀ ਹੈ, ਜਗਤ ਦੇ ਵਿੱਚ ਮਾਇਆ ਹੈ ਤੇ ਜਿਹੜੀ ਮਾਇਆ ਏ, ਇਹ ਪਰਮਾਤਮਾ ਨੇ ਆਪ ਬਣਾਈ ਹੈ। ਕਿਉਂਕਿ ਜੇਕਰ ਮਾਇਆ ਨਾ ਹੁੰਦੀ ਤੇ ਇਹ ਜਿਹੜਾ ਰਸਤਾ ਸੀ ਸਾਰਾ ਸੁਖੈਨ ਹੋ ਜਾਣਾ ਸੀ, ਮਾਇਆ ਨਹੀਂ ਵਿਆਪਣੀ ਸੀ, ਪਰਮਾਤਮਾ ਨੂੰ ਮਿਲਣਾ ਸੌਖਾ ਹੋ ਜਾਣਾ ਸੀ। ਪਰ ਇਹ ਜਿਹੜੀ ਮਾਇਆ ਏ, ਮਾਇਆ ਦੇ ਨਾਲ ਜਿਹੜਾ ਮਨੁੱਖ ਹੈ, ਇਹਦੇ ਪ੍ਰਭਾਵ ਕਰਕੇ ਤੇ ਫਿਰ ਮਾਇਆ ਦੇ ਵਸ ਹੋ ਕੇ ਮਨੁੱਖ ਅਗਿਆਨ ਦੇ ਵਸ ਹੋ ਜਾਂਦਾ ਏ ਤੇ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ। ਸੋ ਇਸ ਪ੍ਰਕਾਰ ਉਹ ਸਤਿਗੁਰੂ ਸਾਹਿਬ ਜੀ ਸਾਰੀ ਸ੍ਰਿਸ਼ਟੀ ਦੇ ਮਾਲਕ, ਸਭ ਕੁਝ ਕਰਨ ਕਰਾਉਣ ਵਾਲੇ ਆਪ ਹਨ ਤੇ ਆਪ ਹੀ ਸੰਸਾਰ ਤੇ ਸਭ ਕੁਝ ਕਰ ਰਹੇ ਹਨ। ਸੋ ਇੱਥੇ ਹੀ ਹੁਣ ਵਿਚਾਰ ਦੀ ਸਮਾਪਤੀ ਹੈ। ਕਥਾ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਤੂੰ ਜਾਣੋਈ ਸਭ ਸੈ, ਦੇ ਲੈਸਹਿ ਜਿੰਦ ਕਵਾਓ, ਕਰ ਆਸਣ ਡਿਠੋ ਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ।